ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। Kulwinder Singh Bhatia ਦੀ ਰਿਪੋਰਟ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਖੇਤੀਬਾੜੀ ਵਿਭਾਗ ਦੇ ਅਫਸਰਾਂ ਵੱਲੋਂ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਕੀਤੀ ਗਈ ਅਪੀਲ। ਇਸੇ ਤਰ੍ਹਾਂ ਪਿੰਡ ਕੋਟ ਧੰਦਲ ਵਿੱਚ ਕੁਲਦੀਪ ਸਿੰਘ ਖੇਤੀਬਾੜੀ ਵਿਸਥਾਰ ਅਫਸਰ ਕਾਹਨੂੰਵਾਨ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਕਿ ਉਹ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਉਣ, ਪੈਲੀ ਨੂੰ ਸਿੱਧਾ ਵਾਹ ਕੇ ਉਸ ਨੂੰ ਖਾਦ ਬਣਾ ਕੇ ਵਰਤਣ। ਜੇਕਰ ਕੋਈ ਖਾਦ ਨਹੀਂ ਬਣਾਉਣਾ ਚਾਹੁੰਦਾ ਤਾਂ ਸਾਡੇ ਬਿੱਲਰ ਮੌਜੂਦ ਹਨ, ਉਹ ਆਪਣੀਆਂ ਗੰਢਾਂ ਬਣਾ ਕੇ ਖੇਤਾਂ ਚੋਂ ਆਪਣੀ ਪਰਾਲੀ ਨੂੰ ਬਾਹਰ ਕੱਢ ਸਕਦੇ ਹਨ। ਉਹਨਾਂ ਨੇ ਕਿਹਾ ਕਿ ਅਸੀਂ ਇਸੇ ਤਰ੍ਹਾਂ ਦੇ ਸੈਮੀਨਾਰ ਕਾਹਨੂੰਵਾਨ ਬਲਾਕ ਵਿੱਚ ਲੜੀਵਾਰ ਲਗਾ ਰਹੇ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਪਰਾਲੀ ਨੂੰ ਸਾੜਦਾ ਹੈ ਤਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉੱਥੇ ਇਸ ਬਾਰੇ ਕਿਸਾਨ ਹਰਜਿੰਦਰ ਸਿੰਘ, ਕਿਰਪਾਲ ਸਿੰਘ ਤੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪਰਾਲੀ ਚੁਕਾਉਣ ਜਾਂ ਜ਼ਿਮੀਂਦਾਰ ਨੂੰ ਜਿਹੜਾ ਆ ਉਹ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਹੈ। ਜੇਕਰ ਸਰਕਾਰ ਜ਼ਿਮੀਂਦਾਰਾਂ ਨੂੰ ਖਰਚਾ ਦਿੰਦੀ ਹੈ ਤਾਂ ਜ਼ਿਮੀਂਦਾਰ ਪਰਾਲੀ ਨੂੰ ਅੱਗ ਨਹੀਂ ਲਾਵੇਗਾ। ਉਹਨਾਂ ਕਿਹਾ ਕਿ ਪਰਾਲੀ ਨੂੰ ਚੁੱਕਣ ਵਾਲੇ ਸੰਦ ਬਹੁਤ ਮਹਿੰਗੇ ਆਉਂਦੇ ਹਨ, ਸਰਕਾਰ ਸਾਨੂੰ ਸਬਸਿਡੀ ਦੇਵੇ, ਅਸੀਂ ਪਰਾਲੀਆਂ ਨੂੰ ਅੱਗ ਨਹੀਂ ਲਾਵਾਂਗੇ। ਤਾਂ ਦੱਸ ਦਈਏ ਕਿ ਲਗਾਤਾਰ ਪਿਛਲੇ ਕਈ ਦਹਾਕਿਆਂ ਤੋਂ ਜਿਹੜਾ ਆ ਉਹ ਪਰਾਲੀ ਨਾ ਸਾੜਨ ਦੀ ਮੰਗ ਸਰਕਾਰ ਵੱਲੋਂ ਰੱਖੀ ਜਾਂਦੀ ਹੈ ਤੇ ਪਰਾਲੀ ਨੂੰ ਨਾ ਸਾੜਿਆ ਜਾਵੇ, ਵਿੱਚ ਹੀ ਪੈਲੀ ਦੇ ਵਾਹ ਕੇ ਤੇ ਉਸ ਨੂੰ ਖਾਦ ਦੇ ਰੂਪ ਦੇ ਵਿੱਚ ਵਰਤਿਆ ਜਾਵੇ। ਇਹ ਖੇਤੀਬਾੜੀ ਮਾਹਿਰਾਂ ਨੇ ਬਾਰ-ਬਾਰ ਜਿਹੜੀ ਹੈ ਕਿਸਾਨਾਂ ਨੂੰ ਗੁਹਾਰ ਲਗਾਈ ਹੈ, ਪਰ ਕਿਸਾਨ ਲਗਾਤਾਰ ਜਿਹੜਾ ਆ ਉਹ ਪਰਾਲੀਆਂ ਨੂੰ ਜਿਹੜਾ ਖੇਤਾਂ ਦੇ ਵਿੱਚ ਹੀ ਸਾੜ ਦਿੰਦੇ ਨੇ, ਜਿਹਦੇ ਨਾਲ ਪਰਾਲੀ ਸਾੜਨ ਦੇ ਨਾਲ ਵਾਤਾਵਰਨ ਦਾ ਦੂਸ਼ਿਤ ਹੁੰਦਾ ਹੀ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਦੇ 'ਚ ਉਪਜਾਊ ਕੀਟ ਵੀ ਜਿਹੜੇ ਨੇ ਉਹ ਪੈਲੀ ਦੇ ਵਿੱਚ ਹੀ ਨਸ਼ਟ ਹੋ ਜਾਂਦੇ ਨੇ, ਜਿਸ ਕਰਕੇ ਦੁਬਾਰਾ ਤੋਂ ਫਿਰ ਬਹੁਤ ਸਾਰੀਆਂ ਦਵਾਈਆਂ ਤੇ ਖਾਦਾਂ ਦੀ ਵਰਤੋਂ ਕਰਨੀ ਪੈਂਦੀ ਹੈ ਅਗਲੀ ਫਸਲ ਬੀਜਣ ਦੇ ਲਈ। ਇਸੇ ਲਈ ਜਿਹੜੇ ਮਾਹਰ ਨੇ ਉਹ ਕਹਿੰਦੇ ਨੇ ਕਿ ਪਰਾਲੀ ਨੂੰ ਨਾ ਸਾੜਿਆ ਜਾਵੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਖੇਤੀਬਾੜੀ ਮਹਿਕਮੇ ਵੱਲੋਂ ਤੇ ਅਫਸਰਾਂ ਵੱਲੋਂ ਜਿਹੜਾ ਆ ਉਹ ਪਿੰਡ-ਪਿੰਡ ਜਾ ਕੇ ਸੈਮੀਨਾਰ ਲਾਏ ਵੀ ਜਾ ਰਹੇ ਨੇ ਤੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਸਾਨ ਕਹਿੰਦੇ ਨੇ ਕਿ ਇਹਨਾਂ ਕੰਮਾਂ ਨੂੰ ਕਰਨ ਦੇ ਲਈ ਸੰਦ ਚਾਹੀਦੇ ਨੇ ਤੇ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਆ ਤੇ ਸਰਕਾਰ ਸਾਨੂੰ ਸਬਸਿਡੀ ਦੇਵੇ ਜਾਂ ਸਾਨੂੰ ਖਰਚਾ ਦੇਵੇ ਤਾਂ ਅਸੀਂ ਕਦੇ ਵੀ ਪਰਾਲੀ ਨਹੀਂ ਸਾੜਾਂਗੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਉੱਤੇ ਆਪਣਾ ਕਮੈਂਟ ਜ਼ਰੂਰ ਕਰਕੇ ਦੱਸਿਓ। ਨਾਲ ਦੀ ਨਾਲ ਬਣੇ ਰਹੋ DPC Punjabi ਤੇ Kulwinder Singh Bhatia ਦੀ ਏਅਰਪੋਰਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਇਹ ਖੇਤੀਬਾੜੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਪਰਾਲੀ ਨੂੰ ਅੱਗ ਲਾਉਣ ਨਾ ਲਾਉਣ ਦੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਨਹੀਂ ਲਾਉਣੀ ਚਾਹੀਦੀ ਜੀ। ਵੇਖੋ, ਜੇ ਇਹਨੂੰ ਪ੍ਰੋਪਰ ਖਰਚਾ ਮਿਲਦਾ ਜਾਵੇ, ਇਹਦੇ ਸਰਕਾਰ ਨੂੰ ਚਾਹੀਦਾ ਵਾ ਕੋਈ ਨਾ ਕੋਈ ਉਹਦਾ ਦੇਣਾ ਬੈਨੀਫਿਟ ਬੈਨੀਫਿਟ ਮਿਲਦਾ ਜਾਵੇ ਤਾਂ ਕੋਈ ਗੱਲ ਨਹੀਂ, ਅੱਗ ਨਹੀਂ ਲਾਉਣੀ ਚਾਹੀਦੀ। ਅੱਗ ਲਾਉਣੀ ਜਿਹੜੀ ਹੈ ਤਾਂ ਗਲਤ ਗੱਲ ਹੈ। ਤੇ ਗੱਲ ਇਹ ਆ ਵੀ ਸਰਕਾਰ ਖਰਚਾ ਨਹੀਂ ਦਿੰਦੀ, ਤੋ ਜਿਹੜੀਆਂ ਮਸ਼ੀਨਾਂ ਵਗੈਰਾ ਵਾ ਉਹ ਮਹਿੰਗੀਆਂ ਬੜੀਆਂ ਨੇ, ਉਹ ਲਈਆਂ ਨਹੀਂ ਜਾਂਦੀਆਂ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ।
ਮਤਲਬ ਅਪੀਲ ਕਰਨਾ ਉਪਰਾਲਾ ਬਹੁਤ ਹੈ ਪਰ ਖਰਚਾ ਨਹੀਂ ਹੋ ਰਿਹਾ।
ਹਾਂ, ਖਰਚਾ ਨਹੀਂ ਗੱਲ ਆ।
ਤੇ ਕੀ ਇਹ ਮੰਗ ਹੈ ਤੁਹਾਡੀ?
ਮੈਂ ਕਿਹਾ ਇਹੋ ਹੀ ਹੈ ਜੀ, ਇਹਨੂੰ ਪ੍ਰੋਪਰ ਖਰਚਾ ਦਿੱਤਾ ਜਾਵੇ, ਇਹਦਾ ਮਤਲਬ ਕੋਈ ਨਾ ਕੋਈ ਬੈ- ਦਿੱਤੇ ਜਾਣ ਇਹਨਾਂ ਨੂੰ, ਕਿਸਾਨਾਂ ਨੂੰ ਕੋਈ ਨਾ ਕੋਈ ਉਹਦੀ ਸਬਸਿਡੀ ਵਗੈਰਾ, ਕੋਈ ਨਾ ਕੋਈ ਪੈਸਾ ਦਿੱਤਾ ਜਾਵੇ, ਉਹ ਆਪੇ ਅੱਗ ਨਾ ਲਾਵੇ ਕਿਸਾਨ ਨੂੰ।
ਤੇ ਤੁਸੀਂ ਕਿਸਾਨ ਰਲ ਕੇ ਡੀਸੀ ਸਾਹਿਬ ਨੂੰ ਦਿਓਗੇ ਆਪਣਾ ਕੋਈ ਮੈਟਰ ਹੈ ਜੀ?
ਜ਼ਰੂਰ ਜੀ, ਜ਼ਰੂਰ ਦੇਵਾਂਗੇ।
ਬੋਲੋ।
ਮੈਂ ਹਰਜਿੰਦਰ ਸਿੰਘ, ਪਿੰਡ ਧੰਦਲ। ਸਾਡੇ ਵੱਲੋਂ ਬੇਨਤੀ ਕੀਤੀ ਜਾਂਦੀ ਆ ਕਿ ਸਰਕਾਰਾਂ ਨਾਲ ਅੱਗੇ ਵੀ ਇਹੋ ਚੱਲਦਾ ਰਿਹਾ ਤੇ ਜ਼ਿਮੀਂਦਾਰ ਨੂੰ ਖਰਚਾ ਬਹੁਤ ਆਉਂਦਾ, ਪਰਾਲੀ ਨੂੰ ਚੁਕਾਉਣ ਵਾਸਤੇ ਬਹੁਤ ਆਉਂਦਾ। ਇਹੋ ਬੜੇ ਚਿਰਾਂ ਦੀ ਗੱਲ ਆ ਵੀ ਜ਼ਿਮੀਂਦਾਰ ਨੂੰ ਕੋਈ ਇਹਦਾ ਖਰਚਾ ਦਿੱਤਾ ਜਾਵੇ ਤੇ ਜ਼ਿਮੀਂਦਾਰ ਜਿਹੜਾ ਅੱਗ ਲਾਉਣ ਤੋਂ ਗੁਰੇਜ਼ ਕਰ ਸਕਦਾ। ਸਰਕਾਰਾਂ ਅਜੇ ਕਿਸੇ ਪਾਸੇ ਨਹੀਂ ਲੱਗ ਰਹੀਆਂ, ਜ਼ਿਮੀਂਦਾਰ ਨੂੰ ਮਜਬੂਰ ਹੋ ਕੇ ਤੇ ਅੱਗ ਲਾਉਣੀ ਪੈ ਰਹੀ ਹੈ।
ਤੇ ਜਿਸ ਤਰ੍ਹਾਂ ਕਿ ਹਰਜਾਨਾ ਹੋਵੇਗਾ ਤੇ ਜ਼ਿਮੀਂਦਾਰ ਭਰ ਸਕਦਾ ਚੀਜ਼ ਨੂੰ?
ਚਲੋ ਜੇ ਹਰਜਾਨਾ ਜਿਹੜਾ ਹੈ ਵਾ ਉਹ ਤੇ ਹੁਣ ਸਰਕਾਰ ਬਦੋ ਬਦੀ ਕਰੀ ਜਾਵੇ ਤੇ ਕਰੀ ਜਾਵੇ। ਹੁਣ ਹੜ੍ਹ ਹੜ੍ਹ ਆਏ ਆ, ਉੱਥੇ ਕਿਸੇ ਸਰਕਾਰ ਦਾ ਡਰਾਉਣ ਨਹੀਂ ਗਿਆ। ਸਾਰੇ ਡਰਾਉਣ ਜਿਹੜੇ ਆ ਜ਼ਿਮੀਂਦਾਰ ਦੀ ਪਰਾਲੀ ਦੇ ਉੱਤੇ ਹੀ ਆਉਂਦੇ ਆ, ਉਧਰ ਤੇ ਕੋਈ ਨਹੀਂ ਗਿਆ।
ਮਤਲਬ ਕਿ ਹਰਜਾਨਾ ਮਿਲਣਾ ਚਾਹੀਦਾ ਤੇ ਫਿਰ ਹੀ ਕੰਮ ਹੋਵੇਗਾ।
ਹਾਂਜੀ ਹਾਂਜੀ, ਹਰਜਾਨਾ ਜਿਹੜਾ ਉਹ ਮਿਲਣਾ ਚਾਹੀਦਾ।
ਸਰ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਕੁਲਦੀਪ ਸਿੰਘ, ਖੇਤੀਬਾੜੀ ਵਿਸਥਾਰ ਅਫਸਰ ਕਾਹਨੂੰਵਾਨ।
ਜੀ, ਅੱਜ ਅਪੀਲ ਕੀ ਕੀਤੀ ਜਾ ਰਹੀ ਕਿਸਾਨਾਂ ਨੂੰ?
ਅੱਜ ਅਪੀਲ ਹੈ ਜੀ ਸਰਕਾਰ ਵੱਲੋਂ ਕਿ ਜਿਹੜੇ ਸਾਡੇ ਕਿਸਾਨ ਭਰਾ ਆ, ਉਹ ਜਿਹੜੀ ਪਰਾਲੀ ਆ ਉਹਦੀ ਝੋਨੇ ਦੀ, ਉਹਨੂੰ ਅੱਗ ਨਾ ਲਾਉਣ ਤੇ ਉਹਨੂੰ ਕੋਸ਼ਿਸ਼ ਕਰਨ ਕਿ ਉਹ ਖੇਤ ਦੇ ਵਿੱਚ ਵਾਹ ਕੇ ਉਹ ਥੋੜੀ ਖਾਦ ਤਿਆਰ ਕਰਨ, ਕਿਉਂਕਿ ਇਹਦੇ ਬਹੁਤ ਫਾਇਦੇ ਆ। ਤੇ ਜੇ ਕੋਈ ਆਪਣਾ ਖਾਦ ਨਹੀਂ ਬਣਾਉਣਾ ਚਾਹੁੰਦਾ ਵਿੱਚ ਪਾ ਕੇ, ਤਾਂ ਉਹਦੇ ਲਈ ਸਾਡੇ ਲਈ ਬੇਲਰ ਅਵੇਲੇਬਲ ਆ, ਜਿਹਦੀਆਂ ਆਪਾਂ ਗੰਢਾਂ ਬਣਾ ਕੇ ਉਹ ਆਪਣੇ ਖੇਤ ਚੋਂ ਜਿਹੜਾ ਵਾ ਉਹ ਪਰਾਲੀ ਬਾਹਰ ਵੀ ਕੱਢ ਸਕਦੇ ਆ।
ਤੇ ਜੇ ਬਾਈ ਚਾਂਸ ਕੋਈ ਐਸੀ ਕ- ਕਰਦਾ ਅੱਗ ਫੇਰ ਵੀ ਲਾਉਂਦਾ, ਉਹਦੇ ਤੇ ਕੀ ਆਪਣੀ ਕਾਰਵਾਈ ਹੋਏਗੀ?
ਉਹ ਜੋ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਆ, ਉਹ ਸਰਕਾਰ ਜਿੱਦਾਂ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਦੇਣਗੀਆਂ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ। ਤੇ ਸਾਨੂੰ ਕਾਰਵਾਈ ਤੋਂ ਪਹਿਲਾਂ ਸਾਨੂੰ ਇਹੀ ਅਪੀਲ ਹੀ ਆ ਆਪਾਂ ਜ਼ਿਮੀਂਦਾਰਾਂ ਨੂੰ ਕਿ ਉਹ ਜਿਹੜੇ ਆ ਉਹ ਸਾਡਾ ਸਰਕਾਰ ਦਾ ਸਹਿਯੋਗ ਦੇਣ, ਜਿਹੜੀ ਪਰਾਲੀ ਜਿਹੜੀ ਆ ਉਹਨੂੰ ਅੱਗ ਨਾ ਲਾਉਣ।
ਤੇ ਹੁਣ ਤੱਕ ਕਿੰਨੇ ਕੁ ਪਿੰਡਾਂ ਵਿੱਚ ਅਪੀਲ ਕਰ ਚੁੱਕੇ ਹੋ?
ਇਹ ਸਾਡੇ ਨਾਲ ਲੜੀਵਾਰ ਕੈਂਪ ਚੱਲ ਰਿਹਾ ਜੀ। ਹਰੇਕ ਪਿੰਡ ਆਪਾਂ ਜਿਹੜਾ ਕਾਨੂੰਨ ਬਲਾਕ ਦਾ ਆ, ਉਹ ਸਾਰੇ ਪਿੰਡ ਕਵਰ ਕਰ ਰਹੇ ਆ। ਤੇ ਇਸ ਸੰਬੰਧ ਵਿੱਚ ਸਾਡੇ ਲੜੀਵਾਰ ਜਿਹੜੇ ਆ ਉਹ ਹਰ ਇੱਕ ਕ- ਮਤਲਬ ਪਿੰਡ ਦੇ ਵਿੱਚ ਜਿਹੜੇ ਕੈਂਪ ਚੱਲ ਰਹੇ ਆ, ਤੇ ਉਹਦਾ ਸ਼ਡਿਊਲ ਜਿਹੜਾ ਉਹ ਡੇਟ ਵਾਈਜ਼ ਉਹ ਡੀਸੀ ਸਾਹਿਬ ਨੂੰ ਬਣਾ ਕੇ ਦੇ ਦਿੱਤਾ ਗਿਆ ਜੀ।